ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਫਸਲ ਵਾਸਤੇ ਖਾਦ ਪ੍ਰਬੰਧ। ਝੋਨੇ ਦੀ ਲਵਾਈ 'ਚ ਅਜੇ ਟਾਈਮ ਹੈ, ਅਜੇ ਕਈ ਕਿਸਾਨ ਵੀਰਾਂ ਨੇ ਪਨੀਰੀਆਂ ਬੀਜਣੀਆਂ ਨੇ, ਪਰ ਖਾਦ ਦਾ ਪ੍ਰਬੰਧ ਹੈ ਜਿਹੜਾ ਉਹ ਕਿਸਾਨ ਵੀਰ ਤਕਰੀਬਨ ਪਹਿਲਾਂ ਫਸਲ ਤੋਂ ਕਰ ਲੈਂਦੇ ਆ ਕਿ ਕਿਹੜੀ ਖਾਦ ਕਿੰਨੀ ਪਾਉਣੀ ਆ, ਫਿਰ ਉਹ ਖਰੀਦਦੇ ਆ ਬਾਜ਼ਾਰ ਦੇ ਵਿੱਚੋਂ ਟਾਈਮਲੀ, ਤਾਂ ਕਿ ਜਿਹੜਾ ਸਾਡੇ ਕੋਲ ਜਿਹੜੀ ਉਨੀ ਕੁ ਖਾਦ ਪਈ ਹੋਵੇ, ਜਦੋਂ ਆਪਾਂ ਲਵਾਈ ਕਰਨੀ ਆ ਤਾਂ ਉਹ ਸਮੇਂ ਮੌਕੇ ਦੇ ਉੱਤੇ ਆਪਾਂ ਨੂੰ ਜਿਹੜਾ ਪ੍ਰਬੰਧ ਵਾਸਤੇ ਇੱਧਰ ਉੱਧਰ ਨਾ ਜਾਣਾ ਪਵੇ। ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਕਿਸਾਨ ਵੀਰੋ, ਝੋਨੇ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਬਾਸਮਤੀ ਦਾ ਜਿਹੜੀ ਤੁਸੀਂ ਲਵਾਈ ਕਰਨੀ ਹੈ, ਚਾਹੇ ਤੁਸੀਂ ਮੱਕੀ ਬੀਜਦੇ ਹੋ, ਕੋਈ ਵੀ ਫਸਲ ਹੈ, ਖਾਦਾਂ ਦੀ, ਕੀਟਨਾਸ਼ਕਾਂ ਦੀ, ਉੱਲੀ ਨਾਸ਼ਕਾਂ ਦੀ ਬੜੀ ਸੰਜਮ ਨਾਲ, ਬੜੇ ਤਰੀਕੇ ਨਾਲ, ਜ਼ਰੂਰਤ ਅਨੁਸਾਰ ਹੀ ਵਰਤੋਂ ਕਰੋ, ਬੇਲੋੜੀ ਵਰਤੋਂ ਤੋਂ ਗੁਰੇਜ਼ ਕਰੋ। ਇੱਕ ਤਾਂ ਆਪਣਾ ਖਰਚਾ ਬਚਦਾ, ਫਾਲਤੂ ਦੀ ਜਦੋਂ ਆਪਾਂ ਚੀਜ਼ ਪਾਉਂਦੇ ਹਾਂ ਆਪਣਾ ਖਰਚਾ ਫਾਲਤੂ ਹੁੰਦਾ। ਦੂਸਰਾ, ਹਵਾ, ਮਿੱਟੀ, ਪਾਣੀ ਦੇ ਵਿੱਚ ਜਦੋਂ ਮਿਕਸ ਹੁੰਦੇ ਆ, ਅੰਸ਼ ਰਲਦੇ ਆ, ਤਾਂ ਉਹਦਾ ਵੀ ਇਫੈਕਟ ਪੈਂਦਾ। ਇਸ ਕਰਕੇ ਨਾਲੇ ਆਪਾਂ ਆਪਣਾ ਪੈਸਾ ਬਚਾਈਏ, ਸੀਮਤ ਖਰਚੇ ਦੇ ਵਿੱਚ ਚੰਗਾ ਝਾੜ ਕਿਵੇਂ ਲੈਣਾ, ਇਹ ਹਰ ਸੀਜ਼ਨ ਦੇ ਵਿੱਚ ਹੀ ਜਿਹੜਾ ਮੈਂ ਤੁਹਾਡੇ ਨਾਲ ਜਿਹੜਾ ਜਾਣਕਾਰੀ ਸਾਂਝੀ ਕਰਦਾ ਕਿ ਆਪਣਾ ਮੁੱਖ ਮੰਤਵ ਹੀ ਇਹ ਹੈ। ਝਾੜ ਤਾਂ ਚੰਗਾ ਬਹੁਤ ਸਾਰੇ ਕਿਸਾਨ ਵੀਰ ਲੈ ਲੈਂਦੇ, ਪਰ ਸੀਮਤ ਖਰਚੇ ਦੇ ਵਿੱਚ ਬਿਨਾਂ ਕੋਈ ਵਾਧੂ ਸਮੱਗਰੀ ਪਾਏ, ਬਿਨਾਂ ਕੋਈ ਫਾਲਤੂ ਖਰਚਾ ਕਰੇ ਕਿਵੇਂ ਝਾੜ ਲੈਣਾ। ਤਾਂ ਖਾਦਾਂ ਦੇ ਵਿੱਚ ਝੋਨੇ ਦੀ ਲਵਾਈ ਸਮੇਂ ਜਿਹੜੀਆਂ ਖਾਦਾਂ, ਉਹਦੇ ਬਾਰੇ ਹੀ ਮੈਂ ਗੱਲ ਕਰੂੰਗਾ। ਖੁਰਾਕੀ ਤੱਤਾਂ ਦੇ ਵਿੱਚ ਫਸਲਾਂ ਦੇ ਵਿੱਚ ਜਿਹੜਾ ਹੈਗਾ ਮੁੱਖ ਤੌਰ 'ਤੇ ਆਪਾਂ nitrogen, phosphorus, potash, calcium, magnesium, sulphur, ਛੋਟੇ ਤੱਤਾਂ 'ਚ ਆ ਗਿਆ ਜ਼ਿੰਕ ਹੈ, ਲੋਹਾ ਤੱਤ ਹੈ, ਮੈਂਗਨੀਜ਼ ਹੈ, ਕੋਪਰ ਆ, ਕੋਬਾਲਟ ਹੈ, ਬੋਰੋਨ ਹੈ, ਇਸ ਤਰ੍ਹਾਂ ਦੇ ਹੋਰ ਤੱਤ ਆ ਜਾਂਦੇ ਆ। ਜਿਹੜੀ ਫਸਲ ਵਾਸਤੇ ਜਿਹੜੇ ਕੋਈ ਜ਼ਰੂਰੀ ਖੁਰਾਕੀ ਤੱਤ ਹੁੰਦੇ, ਆਪਾਂ ਉਹਨਾਂ ਦੀ ਹੀ ਵਰਤੋਂ ਕਰਨੀ ਹੁੰਦੀ, ਜਾਂ ਜਿਹੜੀ ਫਸਲ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ ਜਿਹੜਿਆਂ ਮੁੱਖ ਤੱਤਾਂ ਦੀ ਘਾਟ ਆਉਂਦੀ, ਜਿਵੇਂ ਕਣਕ ਦੇ ਵਿੱਚ ਮੈਂਗਨੀਜ਼ ਤੱਤ ਦੀ ਕਾਫੀ ਵੱਡੇ ਪੱਧਰ 'ਤੇ ਘਾਟ ਆਉਂਦੀ ਹੈ, ਕਈ ਥਾਵਾਂ 'ਤੇ ਹਲਕੀਆਂ ਜ਼ਮੀਨਾਂ 'ਚ ਲੋਹਾ ਤੱਤ ਦੀ ਆ ਜਾਂਦੀ ਹੈ, ਜ਼ਿੰਕ ਦੀ ਬਹੁਤ ਘਾਟ ਆਉਂਦੀ ਹੈ। ਝੋਨੇ ਦੇ ਵਿੱਚ ਵੀ ਜ਼ਿੰਕ ਦੀ ਘਾਟ ਵੀ ਆਉਂਦੀ ਹੈ, ਲੋਹਾ ਤੱਤ ਦੀ ਘਾਟ ਵੀ ਆਉਂਦੀ ਹੈ, ਪੋਟਾਸ਼ ਤੱਤ ਨੂੰ ਵੀ ਕਿਸਾਨ ਵੀਰ ਤਰਜੀਹ ਨਹੀਂ ਦਿੰਦੇ, ਸਲਫਰ ਤੱਤ ਨੂੰ ਬੜਾ ਤਰਜੀਹ ਦੇਣ ਦੀ ਲੋੜ ਹੈ। ਜ਼ਿੰਕ ਦੀ ਦੋਹਾਂ ਫਸਲਾਂ 'ਚ ਹੀ ਘਾਟ ਬਹੁਤ ਜ਼ਿਆਦਾ ਆਉਂਦੀ ਹੈ। ਕਾਰਨ ਕੀ ਹੈ? ਫਾਸਫੋਰਸ ਜ਼ਰੂਰਤ ਤੋਂ ਜ਼ਿਆਦਾ ਪੈਣਾ, ਬੈਲੈਂਸ ਨਿਊਟ੍ਰੀਸ਼ਨ ਨਾ ਦੇਣਾ। ਸੋ ਖੈਰ, ਇਹਦੇ ਵਿੱਚ ਆਪਾਂ ਜਿਹੜੀ ਤਰਜੀਹ ਦੇਣੀ ਮੁੱਖ ਤੌਰ 'ਤੇ ਜਿਹੜੀ ਲਵਾਈ ਸਮੇਂ ਜ਼ਰੂਰਤ ਅਨੁਸਾਰ ਫਾਸਫੋਰਸ, ਕਿਉਂਕਿ ਨਾਈਟ੍ਰੋਜਨ ਹੈ ਜਿਹੜੀ ਇਹ ਬਾਅਦ 'ਚੋਂ ਪਾਉਣੀ ਹੈ। ਜ਼ਿੰਕ ਤੱਤ ਵੀ ਮੈਂ ਤੁਹਾਨੂੰ ਕਹੂੰਗਾ ਕਿ ਲਵਾਈ ਤੋਂ ਆਪਾਂ 2 ਕੁ ਹਫ਼ਤਿਆਂ 'ਤੇ, 3 ਹਫ਼ਤਿਆਂ 'ਤੇ, ਕਿਉਂਕਿ ਘਾਟ ਵੀ ਉਦੋਂ ਨਜ਼ਰ ਆਉਂਦੀ ਹੈ ਅਤੇ ਉਦੋਂ ਆਪਾਂ ਪਾਣੀ ਵੀ ਘਟਾਉਣਾ ਹੁੰਦਾ, ਉਦੋਂ ਕੰਮ ਕਰਦਾ। ਜ਼ਿੰਕ ਖੜ੍ਹੇ ਪਾਣੀ ਦੇ ਵਿੱਚ ਕੰਮ ਨਹੀਂ ਕਰੂਗਾ। ਜੇ ਤੁਸੀਂ ਜ਼ਿੰਕ ਪਾ ਤਾ, ਲਗਾਤਾਰ ਪਾਣੀ ਖੜ੍ਹਾ ਰੱਖਿਆ, ਬਿਲਕੁਲ ਨਹੀਂ ਕੰਮ ਕਰੂ, ਚਾਹੇ ਜਿੰਨਾ ਮਰਜ਼ੀ ਪਾ ਦਿਓ। Phosphorus, potash.
ਦੋ ਤੱਤ ਨੇ ਮਹੱਤਵਪੂਰਨ, ਪੋਟਾਸ਼ ਤੱਤ ਅਤੇ ਜ਼ਿੰਕ ਤੱਤ ਮਹੱਤਵਪੂਰਨ ਹੈ ਬਾਸਮਤੀ ਦੇ ਵਿੱਚ, ਚਾਹੇ ਝੋਨੇ ਦੇ ਵਿੱਚ, ਕੁਆਲਿਟੀ ਵਾਸਤੇ, ਦਾਣੇ ਦੇ ਵਜ਼ਨ ਵਾਸਤੇ, ਫਸਲ ਨੂੰ ਸਟਰੈਸ ਤੋਂ ਬਚਾਉਣ ਵਾਸਤੇ, ਬਿਮਾਰੀਆਂ, ਕੀੜੇ ਮਕੌੜਿਆਂ ਤੋਂ, ਡਿੱਗਣ ਤੋਂ ਬਚਾਉਣ ਵਾਸਤੇ ਪੋਟਾਸ਼ ਤੱਤ ਬੜਾ ਇੰਪੋਰਟੈਂਟ ਹੈ। ਫਾਸਫੋਰਸ ਤੱਤ ਆ ਜਿਹੜਾ, ਉਹਦੇ ਵਾਸਤੇ ਸਭ ਤੋਂ ਪਹਿਲੀ ਤਾਂ ਸਿਫਾਰਸ਼ ਹੈਗੀ ਆ ਕਿ ਜੇ ਤੁਸੀਂ ਕਣਕ ਨੂੰ ਪੂਰੀ ਖਾਦ ਪਾਈ ਆ ਫਾਸਫੋਰਸ, ਤਾਂ ਯੂਰੀਆ ਇਹਦੀ ਝੋਨੇ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਦੂਸਰਾ ਨੁਕਤਾ ਕਿ ਜੇ ਤੁਸੀਂ ਪਾਉਣੀ ਆ ਤਾਂ ਫਿਰ ਤੁਸੀਂ ਮਿੱਟੀ ਪਰਖ ਆਧਾਰ 'ਤੇ ਪਾਓ, ਫਾਸਫੋਰਸ ਪਾਉਣੀ, ਪੋਟਾਸ਼ ਪਾਉਣੀ ਆ। ਤੀਸਰੀ ਗੱਲ, ਹੁਣ ਕਈ ਕਿਸਾਨ ਵੀਰ ਆ ਕਿ ਅਸੀਂ ਮਿੱਟੀ ਵੀ ਪਰਖ ਨਹੀਂ ਕਰਵਾਈ ਅਤੇ ਅਸੀਂ ਖਾਦ ਪਾਉਣੀ ਵੀ ਹੈਗੀ ਆ, ਤਾਂ ਫਿਰ ਜਿਹੜੀ ਸਿਫਾਰਸ਼ ਹੈ ਉਹ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਹੈ 42 12 12, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਇਹ ਸ਼ੁੱਧ ਤੱਤ ਇੰਨੇ ਚਾਹੀਦੇ ਆ। ਖਾਦਾਂ 'ਚ ਵੱਖਰੇ ਵੱਖਰੇ, ਜਿਵੇਂ 42 ਕਿਲੋ ਨਾਈਟ੍ਰੋਜਨ 90 ਕਿਲੋ ਯੂਰੀਆ 'ਚ ਮਿਲਦੀ ਹੈ, ਤਾਂ 12 ਕਿਲੋ ਫਾਸਫੋਰਸ ਹੈ ਜਿਹੜੀ 27 ਕਿਲੋ DAP 'ਚੋਂ ਜਾਂ 75 ਕਿਲੋ ਸੁਪਰ 'ਚੋਂ ਮਿਲਦੀ ਹੈ। 12 ਕਿਲੋ ਪੋਟਾਸ਼ ਹੈ ਜਿਹੜੀ ਉਹ 20 ਕਿਲੋ ਜਿਹੜੀ MOP ਹੈ 60% ਵਾਲੀ ਉਹ 'ਚੋਂ ਮਿਲਦੀ ਹੈ। ਤਾਂ ਫਿਰ ਤੁਸੀਂ ਇਹ ਡੇਢ ਗੱਟਾ ਅਤੇ 20 ਕਿਲੋ ਜਿਹੜੀ ਮਿਊਰੇਟ ਆਫ ਪੋਟਾਸ਼ ਪਾ ਸਕਦੇ, ਡੇਢ ਗੱਟਾ ਸੁਪਰ, 20 ਕਿਲੋ ਮਿਊਰੇਟ ਆਫ ਪੋਟਾਸ਼, ਬਹੁਤ ਵਧੀਆ ਕੰਬੀਨੇਸ਼ਨ। ਹਾਂ, ਜੇ ਤੁਹਾਡੇ ਜ਼ਮੀਨ ਵੀ ਠੀਕ ਹੈ ਅਤੇ ਤੁਹਾਡੇ ਨਹਿਰੀ ਪਾਣੀ ਲੱਗਦਾ, ਮਤਲਬ ਨਹਿਰੀ ਪਾਣੀ ਥੋੜ੍ਹਾ ਬਹੁਤਾ ਲੱਗਦਾ, ਫਿਰ ਜਿਹੜਾ ਤੁਹਾਡੇ ਹੋਰ ਤੁਸੀਂ ਘਟਾ ਸਕਦੇ, ਇੱਕ ਗੱਟਾ ਸਿੰਗਲ ਸੁਪਰ ਫੋਸਫੇਟ ਅਤੇ 3 ਕਿੱਲਿਆਂ ਮਗਰ ਜਿਹੜਾ ਇੱਕ ਗੱਟਾ ਤੁਸੀਂ ਮਿਊਰੇਟ ਆਫ ਪੋਟਾਸ਼ ਦਾ ਜੇ ਪਾਓਗੇ, ਉਹਦਾ ਵੀ ਤੁਹਾਨੂੰ ਸ਼ਾਨਦਾਰ ਨਤੀਜੇ ਮਿਲਣਗੇ। ਅਤੇ ਜੇ ਤੁਹਾਡੇ ਜਿਹੜਾ ਹੈਗਾ ਮੋਟਰ ਵਾਲਾ ਪਾਣੀ ਲੱਗਦਾ, ਜ਼ਮੀਨ ਵੀ ਤੁਹਾਡੀ ਦਰਮਿਆਨੇ ਪਾਣੀ ਦੇ ਵਿੱਚ ਆ, ਫਿਰ ਤੁਸੀਂ ਡੇਢ ਗੱਟਾ ਸਿੰਗਲ ਸੁਪਰ ਫੋਸਫੇਟ ਅਤੇ 20 ਕਿਲੋ ਮਿਊਰੇਟ ਆਫ ਪੋਟਾਸ਼ ਪਾਓ। ਅਤੇ ਗੋਭ ਸਮੇਂ ਜਿਹੜੀ ਹੈਗੀ ਆ 1.5% ਪੋਟਾਸ਼ੀਅਮ ਨਾਈਟ੍ਰੇਟ, ਇਹ ਸਪਰੇਅ ਕਰਨਾ ਆਪਾਂ ਭੁੱਲਣਾ ਹੀ ਨਹੀਂ। ਇਹ ਆਪਾਂ ਨਾਲ ਦੀ ਨਾਲ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਸੋ ਜਿਹੜੀ ਪੋਟਾਸ਼ ਤੱਤ ਹੈ ਅਤੇ ਫਾਸਫੋਰਸ ਹੈ, ਇਹ ਤੁਸੀਂ ਖੇਤ ਦੀ ਤਿਆਰੀ ਸਮੇਂ ਜਾਂ ਆਖਰੀ ਕੱਦੂ ਕਰਨ ਸਮੇਂ, ਝੋਨੇ ਦੀ ਲਵਾਈ ਤੋਂ ਪਹਿਲਾਂ ਆਪਾਂ ਖੇਤ ਦੇ ਵਿੱਚ ਪਾ ਦੇਣੀ ਹੈ। ਜਿਹੜੀ ਫਾਸਫੋਰਸ ਹੈ ਉਹ ਤੁਸੀਂ 21 ਦਿਨਾਂ ਤੱਕ ਵੀ ਪਾ ਸਕਦੇ ਹੋ ਸੁਪਰ, ਪਰ ਜਿਹੜਾ ਲਵਾਈ ਸਮੇਂ ਪਾਓਗੇ ਪੋਟਾਸ਼, ਫਾਸਫੋਰਸ, ਇਹਦਾ ਰਿਜ਼ਲਟ ਜਿਹੜਾ ਮਿਲਣਾ, ਇਹ ਤੁਸੀਂ ਬਾਅਦ 'ਚੋਂ ਪਾਈ ਵਾਲਾ ਰਿਜ਼ਲਟ ਆ ਜਿਹੜਾ ਉਹ ਇਹਦੇ ਬਰਾਬਰ ਨਹੀਂ ਰਲਦਾ ਗਾ, ਕਿਉਂਕਿ ਇੱਥੇ ਰੂਟ ਜ਼ੋਨ 'ਚ ਖਾਦਾਂ ਚਲੀਆਂ ਜਾਣਗੀਆਂ। ਜਿਵੇਂ ਹੀ ਆਪਾਂ ਲਵਾਈ ਕਰਾਂਗੇ, ਨਾਲ ਦੀ ਨਾਲ ਬੂਟੇ ਨੇ ਜਿਹੜਾ ਅਪਟੇਕ ਕਰਨਾ ਸ਼ੁਰੂ ਕਰ ਦੇਣਾ ਅਤੇ ਬੜੇ ਸ਼ਾਨਦਾਰ ਨਤੀਜੇ ਆਪਾਂ ਨੂੰ ਮਿਲਦੇ ਆ। DAP ਪਾਉਣ ਤੋਂ ਗੁਰੇਜ਼ ਕਰੋ। ਕਈ ਕਿਸਾਨ ਵੀਰ DAP ਗੱਟਾ ਗੱਟਾ ਪਾਉਂਦੇ, ਬਿਲਕੁਲ ਨਹੀਂ ਪਾਉਣੀ। ਜੇ ਪਾਉਣੀ 20-25 ਕਿੱਲੋ ਤੱਕ ਪਾ ਸਕਦੇ ਜਾਂ ਟੈਸਟ ਬੇਸ 'ਤੇ ਪਾਓ। ਅਤੇ ਜੇ ਤੁਸੀਂ ਫਾਸਫੋਰਸ ਵਾਲੀ ਪਾਉਣੀ ਹੈ ਨਾ DAP ਦੀ ਥਾਂ 'ਤੇ, ਮੈਂ ਤਾਂ ਤੁਹਾਨੂੰ ਇਹੀ ਰਿਕਮੈਂਡ ਕਰੂੰਗਾ ਤੁਸੀਂ ਸਿੰਗਲ ਸੁਪਰ ਫੋਸਫੇਟ ਪਾਓ, ਜਿਹਦੇ ਵਿੱਚੋਂ ਨਾਲ ਸਲਫਰ ਤੱਤ ਵੀ ਮਿਲ ਜਾਣਾ, ਨਾਲ ਕੈਲਸ਼ੀਅਮ ਵੀ ਮਿਲ ਜਾਣਾ, ਫਾਸਫੋਰਸ ਤਾਂ ਮਿਲਣਾ ਹੀ ਮਿਲਣਾ, ਜਿਹੜਾ ਕਿ ਸੋਇਲ ਕੰਡੀਸ਼ਨਿੰਗ ਵੀ ਕਰਦਾ ਅਤੇ ਨਾਲ ਆਪਾਂ ਨੂੰ ਐਡੀਸ਼ਨਲ ਖੁਰਾਕੀ ਤੱਤ ਵੀ ਨਾਲ ਐਡ ਹੁੰਦੇ ਆ ਅਤੇ ਬੜਾ ਸੋਹਣਾ ਰਿਜ਼ਲਟ ਨਾਲ ਪੋਟਾਸ਼ ਪਾ ਕੇ ਆਪਾਂ ਨੂੰ ਫਸਲ ਦੇ ਵਿੱਚ ਮਿਲਦਾ। ਨਾਲੇ ਓਵਰਡੋਜ਼ ਜਿਹੜੀ ਫਾਸਫੋਰਸ ਦੀ ਨਹੀਂ ਹੁੰਦੀ, ਨਾਲੇ ਆਪਣਾ ਜਿਹੜਾ 25 ਕਿਲੋ DAP ਹੈ, ਉਹਦੇ ਬਰਾਬਰ ਗੱਟਾ ਡੇਢ ਗੱਟਾ ਜਿਹੜਾ ਸਿੰਗਲ ਸੁਪਰ ਫਾਸਫੇਟ ਹੈ, ਇਹ ਸਸਤਾ ਪੈਂਦਾ ਆਪਾਂ ਨੂੰ ਅਤੇ ਕੰਟੈਂਟ ਵੀ ਆਪਾਂ ਨੂੰ ਚੰਗੇ ਮਿਲਦੇ, ਨਾਲ ਸਲਫਰ ਅਤੇ ਕੈਲਸ਼ੀਅਮ ਵੀ ਮਿਲ ਜਾਂਦਾ। ਸੋ ਇਹ ਜਿਹੜਾ ਹੈਗਾ ਲਵਾਈ ਟਾਈਮ ਪਾਉਣੀ ਹੈ, ਜਿੰਕ ਹੈ ਜਾਂ ਨਾਈਟ੍ਰੋਜਨ ਹੈ ਜਾਂ ਹੋਰ ਸਪਰੇਆਂ ਬਾਰੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਦੀ ਨਾਲ ਜਾਣਕਾਰੀਆਂ ਸਾਂਝੀਆਂ ਕਰਦਾ ਰਹਿਣੀਆਂ ਨੇ। ਇਹ ਜਿਹੜਾ ਹੈਗਾ ਸ਼ੁਰੂਆਤੀ ਵੀਡੀਓ ਸੀਗੀ, ਕੋਈ ਕਿਸਾਨ ਵੀਰ ਪੁੱਛ ਰਹੇ ਸੀਗੇ ਕਿ ਆਪਾਂ ਲਵਾਈ ਟਾਈਮ ਕਿਹੜੀ ਖਾਦ ਜਿਹੜੀ ਹੈਗੀ ਪਾ ਸਕਦੇ ਝੋਨੇ ਦੇ ਵਿੱਚ, ਤਾਂ ਇਹਦੇ ਬਾਰੇ ਅਸੀਂ ਬਹੁਤ ਬਹੁਤ ਧੰਨਵਾਦ।